ਇਹਦਾ ਪ੍ਰੂਫ ਤੁਹਾਨੂੰ ਇਹ ਮਿਲ ਜੂਗਾ, ਉਹਦਾ ਪ੍ਰੂਫ ਵੀ, ਇਹਦੇ ਫੋਨ ਡਿਟੇਲਾਂ ਕਢਾਓ, ਚੈੱਕ, ਸਾਰਾ ਕੁਝ ਮਿਲ ਜਾਣਾ ਤੁਹਾਨੂੰ। ਇਹ ਗੰਦੀ ਜਨਾਨੀ ਹੈ, ਹੋਰ ਕੁਝ।
ਆਉਂਦਾ ਆ ਗੁਰੂ ਭਲਾ ਕਰੇ ਵੀ ਇਹ ਧੀ ਭੈਣ ਕਿਸੇ ਦੀ ਇਦਾਂ ਦੀ ਹੋ ਨਹੀਂ ਸਕਦੀ, ਵੀ ਮਹਾਰਾਜ ਭਲਾ ਹੀ ਕਰੇ। ਥਾਣੇ ਆ ਜਾਓ।
ਮਤਲਬ ਦੋਨਾਂ ਨੂੰ ਟਾਈਮ ਦਿੱਤਾ ਗਿਆ ਥਾਣੇ ਦਾ।
ਇਹਨੂੰ ਮੈਂ ਸਮਝਾਣ ਗਈ ਸੀਗੀ ਕਿ ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ, ਤੇਰੇ ਘਰ ਆਪ ਦੀ ਧੀਆਂ ਤਿੰਨ ਹੈਗੀਆਂ ਆ, ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ। ਇਹ ਕਹਿੰਦੀ ਤੁਸੀਂ ਆਪਣੇ ਘਰ ਜਾਓ, ਮੈਂ ਆਪਣੇ ਮੈਂ ਆਪਣੇ ਘਰ ਵਾਲੇ ਨੂੰ ਕੁਛ ਨਹੀਂ ਕਹਿਣਾ, ਮੇਰਾ ਘਰ ਵਾਲਾ ਪੰਜਾਬੀ ਆ, ਉਹਨੂੰ ਆਪਾਂ ਕੋ ਤੁਸੀਂ ਕੋਈ ਕੁਛ ਨਹੀਂ।
ਥਾਣੇ ਆ ਜਾਓ ਭਾਜੀ, ਰਾਤ ਦੇ ਜੋ ਵੀ ਕੰਮ ਇਦਾਂ ਦਾ ਪੰਗਾ ਪੈਂਦਾ, ਰਾਤ ਦੇ ਨੌ ਦਸ ਵਜੇ ਨਾ ਪੈਂਦਾ। ਥਾਣੇ ਆ ਜਾਓ, ਗੱਲ
ਕੋਈ ਭਨਕ ਨਹੀਂ ਸੀਗੀ ਸਾਡੇ, ਦੀ ਕੋਈ ਗੱਲਬਾਤ ਨਹੀਂ ਸੀਗੀ।
ਥੋੜੀ ਹੌਲੀ ਬੋਲਿਆ ਤੂੰ ਯਾਰ, ਤੂੰ ਉੱਚੀ ਬੋਲਦਾ।
ਹੋਈ ਆਈ ਹੋਈ ਹੈ, ਇਹ ਗਾਂ ਵੀ ਲੋਕਾਂ ਦੀ ਕੁੜੀਆਂ ਭਜਾਉਂਦੀ ਹੀ ਹੈਗੀ ਹੈ।
ਅੱਛਾ, ਕਿੰਨੀ ਚਿਰ ਹੋ ਗਈ ਵਿਆਹ ਨੂੰ?
ਸਾਲ ਹੋ ਗਏ ਮੇਰੇ ਮੇਰੇ ਦੋ ਤਿੰਨ ਨਿਆਣੇ
ਕੋਈ ਨਿਆਣਾ ਵੀ ਆਪਣਾ? ਨਿਆਣੇ। ਅੱਛਾ, ਹੁਣ ਕੀ ਕਹਿੰਦੇ?
ਤਿੰਨ ਧੀਆਂ ਦੇ ਪਿਓ ਨੇ ਕੀਤਾ ਅਜਿਹਾ ਕੰਮ ਕਿ ਗੁੱਸੇ ਵਿੱਚ ਭੜਕੀ ਪਤਨੀ। ਪਤਨੀ ਨੇ ਫਿਰ ਆਪਣੇ ਪਤੀ ਦੇ ਖੋਲ ਦਿੱਤੇ ਇੱਕ ਇੱਕ ਕਰਕੇ ਸਾਰੇ ਰਾਜ਼। ਪਤਨੀ ਨੇ ਕਿਹਾ ਕਿ ਉਸਦੇ ਬਾਹਰ ਕਿਸੇ ਲੜਕੀ ਦੇ ਨਾਲ ਨਾਜਾਇਜ਼ ਸਬੰਧ ਨੇ ਤੇ ਕਿਸੇ ਨੂੰ ਉਸਨੇ ਲੜਕੀ ਨਾਲ ਦੇਖਿਆ ਤਾਂ ਮੁਹੱਲੇ ਦੇ ਵਿੱਚ ਆਈ ਤਾਂ
ਝੂਠ, ਪੂਰਾ ਸਿਰਾ ਸਿਰ ਝੂਠ ਬੋਲ ਰਹੀ ਹੈ, ਤੁਹਾਨੂੰ ਦੱਸ ਰਹੀ ਹਾਂ। ਇਹ ਗੰਦੀ ਜਨਾਨੀ ਹੈ, ਇਹ ਕੰਮ ਹੀ ਇਹ ਕਰਦੀ, ਕੁੜੀਆਂ ਦੀ ਸੈਟਿੰਗ ਕਰਾਉਂਦੀ ਮੁੰਡਿਆਂ ਦੇ ਨਾਲ।
ਮੈਡਮ, ਤੁਹਾਡੇ ਕੋਲ ਕੋਈ proof ਹੈਗਾ ਇਸ ਚੀਜ਼ ਦਾ?
ਇਹਦਾ ਪ੍ਰੂਫ ਤੁਹਾਨੂੰ ਇਹ ਮਿਲ ਜੂਗਾ, ਉਹਦਾ ਪ੍ਰੂਫ ਵੀ, ਇਹਦੇ ਫੋਨ ਡਿਟੇਲਾਂ ਕਢਾਓ, ਚੈੱਕ, ਸਾਰਾ ਕੁਝ ਮਿਲ ਜਾਣਾ ਤੁਹਾਨੂੰ। ਇਹ ਗੰਦੀ ਜਨਾਨੀ ਹੈ, ਹੋਰ ਕੁਝ ਨਹੀਂ।
ਮੈਡਮ, ਇਹਨਾਂ ਵੱਲੋਂ ਇੱਕ ਵੀਡੀਓ ਦਿਖਾਈ ਜਾ ਰਹੀ ਹੈ ਜਿਹਦੇ ਵਿੱਚ ਤੁਸੀਂ ਕਹਿੰਦੇ ਵੀ ਤੁਹਾਡੇ ਤੁਸੀਂ ਤੁਸੀਂ ਆ ਕੇ ਘਰ ਆ ਗਏ।
ਤੁਹਾਡੇ ਸਿਸਟਰ ਵੀ ਨੇ, ਤੁਹਾਡੇ ਸਿਸਟਰ ਵੀ ਨੇ, ਤੁਸੀਂ ਵੀ ਉਹ ਅ, ਮਤਲਬ ਤੁਸੀਂ ਸਾਰੇ ਜੁੜੇ ਹੋ ਤਾਂ ਇੱਕ ਵੀਡੀਓ ਸ਼ੋਅ ਕਰ ਰਹੇ ਨੇ, ਉਹ ਕਿੱਥੋਂ ਦੀ ਵੀਡੀਓ ਹੈ ਮੈਡਮ?
ਘਰ ਗਏ ਸੀ ਉਹਨਾਂ ਦੇ
ਭਾਜੀ, ਇਹਦੇ ਘਰ ਵਾਲੇ ਨੂੰ ਇਹਨੂੰ ਮੈਂ ਸਮਝਾਣ ਗਈ ਸੀਗੀ ਕਿ ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ, ਤੇਰੇ ਘਰ ਆਪ ਦੀ ਧੀਆਂ ਤਿੰਨ ਹੈਗੀਆਂ ਆ, ਤੂੰ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ। ਇਹ ਕਹਿੰਦੀ ਤੁਸੀਂ ਆਪਣੇ ਘਰ ਜਾਓ, ਮੈਂ ਆਪਣੇ ਮੈਂ ਆਪਣੇ ਘਰ ਵਾਲੇ ਨੂੰ ਕੁਛ ਨਹੀਂ ਕਹਿਣਾ, ਮੇਰਾ ਘਰ ਵਾਲਾ ਪੰਜਾਬੀ ਆ, ਉਹਨੂੰ ਆਪਾਂ ਕੋ ਤੁਸੀਂ ਕੋਈ ਕੁਛ ਨਹੀਂ ਕਰ ਸਕਦਾ। ਇਹਨੇ ਇਹ ਅੱਗੋਂ ਜਵਾਬ ਦਿੱਤਾ ਮੈਨੂੰ ਉੱਥੇ।
ਯਾਨੀ ਕਿਤੇ ਨਾ ਕਿਤੇ ਤੁਹਾਨੂੰ ਭਨਕ ਸੀ ਕਿ ਕਿਤੇ ਨਾ ਕਿਤੇ ਜਿਹੜਾ ਕੀ ਹੈ
ਪੁਲਿਸ ਪਹੁੰਚ ਚੁੱਕੀ ਹੈ।
ਸਾਡਾ ਪਲ ਪਸ਼ੂ ਇੱਥੇ ਆਇਆ।
ਸੋ ਮੌਕੇ ਤੇ ਅੰਦਰ ਦੀ ਡਿਊਟੀ ਹੋਵੇ ਸਤਪਾਲ।
ਸੁਣੋ ਮੈਮ, ਕਿਤੇ ਨਾ ਕਿਤੇ ਤੁਹਾਨੂੰ ਇਸ ਚੀਜ਼ ਦੀ ਭਨਕ ਸੀ ਫਿਰ ਕੀ ਯਾਨੀ ਕਿ ਤੁਹਾਡੀ ਸਿਸਟਰ ਦਾ
ਸਾਨੂੰ ਕੋਈ ਭਨਕ ਨਹੀਂ ਸੀਗੀ, ਸਾਡੇ ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ।
ਥੋੜੀ ਹੌਲੀ ਬੋਲਿਆ ਤੂੰ ਯਾਰ, ਤੂੰ ਉੱਚੀ ਬੋਲਦਾ।
ਹੋਈ ਆਈ ਹੋਈ ਹੈ, ਇਹ ਗਾਂ ਵੀ ਲੋਕਾਂ ਦੀ ਕੁੜੀਆਂ ਭਜਾਉਂਦੀ ਹੀ ਹੈਗੀ ਹੈ।
ਮੈਡਮ, ਇਸ ਚੀਜ਼ ਦਾ ਕੋਈ ਸਬੂਤ ਹੈ?
ਦੀਦੀ, ਇਹਦੇ ਪੁੱਛੋ, ਇਹ ਵੱਡੀ ਕੁੜੀ ਦਾ ਪਿਓ ਦਾ ਨਾਮ ਪੁੱਛੋ, ਇਹਦਾ ਛੋਟੇ ਬੱਚੇ ਦਾ ਪਿਓ ਦਾ ਨਾਮ ਪੁੱਛੋ, ਇਹਨੂੰ ਪੁੱਛੋ ਇਹਦਾ ਘਰ ਵਾਲਾ ਪਹਿਲਾਂ ਕਿੱਥੇ, ਪਹਿਲਾਂ ਘਰ ਵਾਲੇ ਨੂੰ ਕਿਉਂ ਛੱਡ ਕੇ ਆਈ ਹੈ। ਇਹ ਗੰਦੀ ਜਨਾਨੀ ਇਹ ਇਹੀ ਕੰਮ ਕਰਦੀ।
ਆਇਓ ਮਾੜਾ ਪਿੱਛੇ ਆਇਓ।
ਅੱਛਾ, ਕਿੰਨੀ ਚਿਰ ਹੋ ਗਈ ਵਿਆਹ ਨੂੰ?
ਸਾਲ ਹੋ ਗਏ ਮੇਰੇ ਮੇਰੇ ਦੋ ਤਿੰਨ
ਕੋਈ ਨਿਆਣਾ ਵੀ ਆਪਣਾ? ਤਿੰਨ ਨਿਆਣੇ। ਅੱਛਾ, ਹੁਣ ਕੀ ਕਹਿੰਦੇ?
ਆਉਂਦਾ ਆ ਗੁਰੂ ਭਲਾ ਕਰੇ ਵੀ ਇਹ ਧੀ ਭੈਣ ਕਿਸੇ ਦੀ ਇਦਾਂ ਦੀ ਹੋ ਨਹੀਂ ਸਕਦੀ, ਵੀ ਮਹਾਰਾਜ ਭਲਾ ਹੀ ਕਰੇ। ਥਾਣੇ ਆ ਜਾਓ।
ਮਤਲਬ ਦੋਨਾਂ ਨੂੰ ਟਾਈਮ ਦਿੱਤਾ ਗਿਆ ਥਾਣੇ ਦਾ ਹੁਣ।
ਥਾਣੇ ਆ ਜਾਓ ਭਾਜੀ, ਰਾਤ ਦੇ ਜੋ ਵੀ ਕੰਮ ਇਦਾਂ ਦਾ ਪੰਗਾ ਪੈਂਦਾ, ਰਾਤ ਦੇ ਨੌ ਦਸ ਵਜੇ ਨਾ ਪੈਂਦਾ। ਥਾਣੇ ਆ ਜਾਓ, ਗੱਲ ਮੁੱਕ ਜੂਗੀ। ਨਹੀਂ ਮੁੱਕਦੀ ਪਰਚਾ ਦੇ ਦਾਂਗੇ।
ਠੀਕ ਹੈ ਜੀ, ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਜਲੰਧਰ ਦੀਆਂ
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਮੈਂ ਕੀਤੀ। ਇਹ ਸਰ ਭਾਜੀ ਸਾਡੇ ਦਰਵਾਜ਼ੇ
ਪਿੱਛੇ ਹੋ ਜਾ ਤੂੰ, ਤੂੰ ਵੀ ਅੱਗੇ ਲੈਣ ਜਾ ਰਿਹਾ, ਲੈਣ ਜਾ ਰਿਹਾ।
ਸਾਡੀ ਕੁੜੀ ਨੂੰ ਕਿੱਥੋਂ ਗਾਇਬ ਕੀਤਾ ਹੋਇਆ ਪੰਜ ਇਹਨੇ ਤੇ ਇਹਦੇ ਘਰ ਵਾਲੇ ਨੇ, ਨੇਹਾ ਤੇ ਵਾਈਫ ਆਫ ਇੱਥੇ ਹੀ ਹੈ। ਇਹਦਾ ਘਰ ਵਾਲਾ ਸਾਡੀ ਕੁੜੀ ਨੂੰ ਗੱਲ ਇਹ ਨਹੀਂ ਦੱਸਦੀ ਪਈ ਕਿ ਇਹਦਾ ਘਰ ਵਾਲਾ ਕਿੱਥੇ ਹੈਗਾ। ਮੈਂ ਪੰਜ ਨੰਬਰ ਥਾਣੇ ਉੱਥੇ। ਇਹ ਸਾਡੇ ਦਰਵਾਜ਼ੇ ਤੇ ਮੀਡੀਆ ਲੈ ਕੇ ਸਾਨੂੰ ਮਾਰਨ ਦੀ ਧਮਕੀਆਂ ਦਿੰਦੀ ਪਈ ਹੈ, ਉੱਤੋਂ ਗੰਦੇ ਗੰਦੀਆਂ ਗਾਲਾਂ, ਦੋ ਤਿੰਨ ਭਰਾ ਲੈ ਕੇ ਆਈ ਹੋਈ ਹੈ, ਆਪਣੇ ਤਮਾਸ਼ਾ ਕਰਦੀ ਪਈ ਹੈ ਸਾਡੇ ਦਰਵਾਜ਼ੇ ਤੇ।
ਤੇ ਪਹੁੰਚੀ ਪੁਲਿਸ ਦਾ ਕਹਿਣਾ ਕਿ ਦੋਨੇ ਧਿਰਾਂ ਨੂੰ ਥਾਣੇ ਬੁਲਾ ਕੇ ਮਾਮਲੇ ਦੀ ਜਾਂਚ ਕਰਾਂਗੇ।
ਮੇਰਾ ਨਾਮ ਐਸਆਈ ਜਗਤਾਰ।
ਕਿਹੜੇ ਥਾਣੇ ਤੋਂ ਭਾਜੀ?
ਪੰਜ ਨੰਬਰ ਡਿਵੀਜ਼ਨ ਤੋਂ।
ਕੀ ਗੱਲਬਾਤ ਕੀ ਹੋਈ ਭਾਜੀ ਇੱਥੇ?
ਗੱਲਬਾਤ ਸੁਣਨ ਤੋਂ ਆਇਆ ਵੀ ਦੋਨਾਂ ਤਰ੍ਹਾਂ ਦੀ ਦਰਖਾਸਤ ਦਿੱਤੀ ਆ।
ਅੱਛਾ ਜੀ।
ਉਹ ਕਹਿੰਦੇ ਮੇਰੀ ਭੈਣ ਇਹਨਾਂ ਨੇ ਕੱਢੀ ਆ।
ਅੱਛਾ।
ਵਗਾ ਕੇ ਬਾਹਰ ਗਏ, ਉਹ ਕਹਿੰਦੇ ਵੀ ਮੇਰੇ ਸਾਰਾ ਇਲਜ਼ਾਮ ਲਾ ਰਿਹਾ ਵੀ ਇਹਨਾਂ ਦੇ ਕੋਲ ਆ।
ਅੱਛਾ।
ਬਾਕੀ ਜਿਹੜੀ ਕਾਰਵਾਈ ਆ ਥਾਣੇ ਪਤਾ ਲੱਗੂ, ਆਈਓ ਤੋਂ ਪਤਾ ਲੱਗੂ ਕੀ ਇਹਨਾਂ ਕਾਰਵਾਈ ਚੱਲ ਰਹੀ।
ਮਤਲਬ ਦੋਨਾਂ ਵੱਲੋਂ ਦਰਖਾਸਤ ਦਿੱਤੀ ਗਈ ਥਾਣੇ ਤੇ ਹੁਣ ਇਹਨਾਂ ਨੂੰ ਕੀ ਟਾਈਮ ਦਿੱਤਾ ਜਾ ਰਿਹਾ ਪਾਰਟੀ ਨੂੰ?
ਦੋਨਾਂ ਵੱਲੋਂ ਦਰਖਾਸਤ ਦਿੱਤੀ। ਸਵੇਰ ਦਾ ਟਾਈਮ ਦਿੱਤਾ ਜਾਂ ਨੌ ਵਜੇ ਦਾ ਤਾਂ ਜੇ ਹੁਣ ਜਾਣਾ ਚਾਹੁੰਦੇ ਤਾਂ ਹੁਣੇ ਲੈ ਕੇ ਜਾਵਾਂਗੇ ਇਹਨਾਂ ਨੂੰ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਿਰ ਇਸ ਮਾਮਲੇ ਦੇ ਵਿੱਚ ਕੀ ਜਾਂਚ ਦੇ ਵਿੱਚ ਖੁਲਾਸਾ ਹੁੰਦਾ ਹੈ, ਕਿਉਂਕਿ ਪਤਨੀ ਦਾ ਇਲਜ਼ਾਮ ਆ ਕਿ ਉਸਦਾ ਪਤੀ ਲੜਕੀ ਦੇ ਨਾਲ।